ਪੰਜਾਹ ਸਾਲਾਂ ਦੇ ਵਿੱਚ ਆਪਾਂ ਆਪਦੀ ਇਮੇਜ ਬਣਾਈ ਆ, ਤਾਂ ਅਸੀਂ ਇੱਕ ਛੋਟੀ ਜੀ ਗੱਲ ਤੇ ਖਰਾਬ ਕਰ ਲਾਂਗੇ?
ਹਾਂ, ਬਿਲਕੁਲ।
ਧੀਆਂ ਦਾ ਪਿਓ ਆ ਮੈਂ ਬਾਈ, ਠੀਕ ਆ ਨਾ? ਕੋਈ ਇਹੋ ਜਿਹਾ ਕੰਮ ਨਹੀਂ ਅਸੀਂ ਕਰਾਂਗੇ ਵੀ ਜਿਹੜਾ ਕੱਲ ਨੂੰ ਸਾਡੀ ਮਤਲਬ ਵੀ ਮੇਰੀਆਂ ਧੀਆਂ ਮੈਨੂੰ ਜੇਲ੍ਹ 'ਚ ਮਿਲਣ ਆਉਣ ਜਾਂ ਕਿਤੇ ਹੋਰ।
ਹੂੰ ਹੂੰ। ਦੋਸਤੋ, ਆ ਜਿਹੜੀ ਫਸਲ ਤੁਸੀਂ ਦੇਖ ਰਹੇ ਹੋ, ਇਹ ਕਿੱਲੇ ਦੇ ਵਿੱਚੋਂ ਦੋ ਤੋਂ ਢਾਈ ਲੱਖ ਰੁਪਏ ਦੇ ਨਿਕਲਦੀ ਆ। ਮੈਂ ਤੇ ਬਰਾੜ ਸਾਹਿਬ ਅਸੀਂ ਪਹੁੰਚੇ ਹਾਂ ਗੁਜਰਾਤ। ਸਤਿ ਸ੍ਰੀ ਅਕਾਲ ਬਰਾੜ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਬੈਠੇ ਕਿੱਥੇ ਆ ਇਸ ਟਾਈਮ ਬਰਾੜ ਸਾਹਿਬ?
ਆਪਾਂ ਈਡਰ ਤਹਿਸੀਲ ਦੇ ਵਿੱਚ ਬੈਠੇ ਆ, ਅਹਿਮਦਾਬਾਦ ਤੋਂ ਕੋਈ ਸੱਤਰ ਕਿਲੋਮੀਟਰ ਸਾਈਡ ਦੇ ਉੱਤੇ।
ਠੀਕ ਆ। ਤੇ
ਤੇ ਇਹ ਬਾਬੂ ਭਾਈ ਪਟੇਲ ਆਪਣੇ ਦੋਸਤ ਆ, ਨੌਂ ਸਾਲਾਂ ਬਾਅਦ ਇਹਨਾਂ ਕੋਲ ਆਏ। ਇਹ ਬਾਈ ਦਾ ਬੇਟਾ ਗਾ ਬਾਈ ਕੁਲਜੀਤ ਆ।
ਬਿਲਕੁਲ।
ਅਸਲ ਪਹਿਲਾਂ ਬਾਈ ਬਾਬੂ ਬਾਬੂ ਭਾਈ ਤੇ ਕੁਲਜੀਤ ਜਾਣਦੇ ਸੀਗੇ ਤੇ ਨੌਂ ਦਸ ਸਾਲ ਪਹਿਲਾਂ ਇਹਨਾਂ ਕੋਲ ਆਏ ਸੀ ਅਸੀਂ, ਤੇ ਹੁਣ ਸਬੱਬ ਬਣਿਆ ਕਿ ਇੱਕ ਵਿਆਹ ਸੀ, ਵਿਆਹ ਦਾ ਨਿਯੁਕਤਾ ਆਇਆ ਸੀ ਤਾਂ ਅਸੀਂ ਵਿਆਹ ਤੇ ਆਏ ਸੀ ਅਸੀਂ।
ਹੂੰ ਹੂੰ। ਠੀਕ ਆ। ਠੀਕ ਹੈ, ਠੀਕ ਹੈ।
ਐਤਕੀ ਤੁਹਾਨੂੰ ਵੀ ਨਾਲ ਫਿਰ ਲੈ ਕੇ ਆਇਆ ਮੈਂ।
ਬਰਾੜ ਸਾਹਿਬ, ਇਹ ਮਤਲਬ ਕਿ ਜਿਹੜੀ ਖੇਤੀ ਮੈਂ ਦਿਖਾਈ ਆ, ਇਹ ਤੰਬਾਕੂ ਦੀ ਖੇਤੀ ਆ।
ਹਾਂਜੀ।
ਤੇ इसका क्या रेट, मतलब कि कितने कितना बिकता है, क्या रेट बिकता है, एक एकड़ में कितना हो जाता है?
एक एकड़ में दो से ढाई लाख का हो जाता है।
दो से ढाई लाख का हो जाता है। ते ते दोस्तों, Video ਦੇ ਸਟਾਰਟਿੰਗ 'ਚ ਹੀ ਮੈਂ ਦੱਸਦਾ, आपके इधर कोई तंबाकू खाता है?
वो चार महीने में फसल है, चार महीने। नहीं, हमारे
नहीं, हम नहीं खाते।
ਨਹੀਂ,
तम्बाकू कोई व्यसन नहीं है किसी को, मजदूर को भी नहीं, हमारे कोई खाते नहीं तम्बाकू और कोई ड्रिंक भी कोई करते नहीं इधर।
कोई कोई और और प्रकार? ਕੁਛ ਨਹੀਂ ਕਰਦੇ। ਦੋਸਤੋ, ਇਹ ਚੀਜ਼ਾਂ ਮੈਂ ਤਾਂ ਸ਼ੁਰੂ ਦੇ ਵਿੱਚ ਕਲੀਅਰ ਕੀਤੀ ਆ ਵੀ ਮਤਲਬ ਕਿ ਖੇਤੀ ਨੂੰ ਲੈ ਕੇ ਬਹੁਤ ਜਵਾਬ ਸਵਾਲ ਹੁੰਦੇ ਆ। ਜਿਵੇਂ ਬਰਾੜ ਸਾਹਿਬ ਨੇ ਇੱਕ ਵੀਡੀਓ ਪਾਈ ਸੀ ਜਾਂ ਮੈਂ ਅਫੀਮ ਦੀ ਖੇਤੀ ਦੀ ਵੀਡੀਓ।
ਉਹ ਇਹ ਪਾਈ ਸੀਗੀ ਵੀ ਉੱਥੇ ਨਾ ਲੇਬਰ ਕੰਮ ਕਰ ਰਹੀ, ਮੈਂ ਅੱਧਾ ਪੌਣਾ ਘੰਟਾ ਘੰਟਾ ਖੜਾ ਰਿਹਾ, ਦੇਖੀ ਗਿਆ, ਉਹ ਆਪਦਾ ਕੰਮ ਕਰੀ ਗਿਆ, ਮਾਲਕ ਉੱਥੇ ਹੈਗਾ ਜਾਂ ਨਹੀਂ ਹੈਗਾ।
ਹਾਂ ਹਾਂ।
ਇਹ ਚੀਜ਼ ਦੇਖੀ ਆ। ਮਤਲਬ ਆਪਾਂ ਨਾ ਪਿੱਛੇ ਰਾਜਸਥਾਨ ਚੋਂ ਜੋ ਚੱਲੇ ਆ, ਅੱਗੇ ਤੱਕ ਆ ਕੇ ਦੇਖਿਆਗਾ ਵੀ ਮਾਲਕ ਜ਼ਰੂਰੀ ਨਹੀਂ ਵੀ ਖੇਤ 'ਚ ਖੜਾ ਹੋਵੇ ਤਾਂ ਵੀ ਲੇਬਰ ਕੰਮ ਕਰੂਗੀ।
ਹੂੰ ਹੂੰ। ਬਿਲਕੁਲ।
ਹੁਣ ਉਹ ਗੱਲ ਆਪਾਂ ਉਸ ਚੀਜ਼ ਦੇ ਉੱਤੇ ਡਿਸਕਸ ਕਰ ਰਹੇ ਸੀ ਵੀ ਇਮਾਨਦਾਰੀ ਦੇਖੋ, ਤੇ ਉੱਥੇ ਉਹ ਮੈਨੂੰ ਮੈਡਲ ਵੰਡਣ ਲੱਗ ਗਏ, ਬਰਾੜ ਦੀ ਵੀ ਅੱਖ ਖੜੀ ਰਹਿੰਦੀ ਆ।
ਹੂੰ ਹੂੰ। ਬਿਲਕੁਲ। ਤੇ ਦੋਸਤੋ, ਮਤਲਬ ਕਿ ਖੇਤੀ ਅਲੱਗ ਚੀਜ਼ ਹੈ, ਨਸ਼ਾ ਅਲੱਗ ਚੀਜ਼ ਹੈ।
ਹਾਂ
हाँ सर।
ਅਸੀਂ ਖੇਤੀ ਦੀ ਹੀ ਵੀਡੀਓ ਮਤਲਬ ਕਿ ਪਾ ਰਹੇ ਹਾਂ, ਮਤਲਬ ਕਿ ਇਹ ਨਹੀਂਗਾ ਵੀ ਕੋਈ ਨਸ਼ਾ ਪ੍ਰਮੋਟ ਕਰ ਰਹੇ ਹਾਂ। ਜੇ ਆਪਾਂ ਖੇਤੀ ਨੂੰ ਖੇਤੀ ਸਮਝ ਕੇ ਕਰਾਂਗੇ, ਹੁਣ ਗੁੜ
ਹਾਂ,
हाँ।
ਪੰਜਾਬ ਦੇ ਵਿੱਚ ਗੰਨਾ ਹੁੰਦਾ, ਗੁੜ ਤੋਂ ਸ਼ਰਾਬ ਬਣਦੀ ਤੇ ਗਲੀ ਗਲੀ ਦੇ ਵਿੱਚ ਠੇਕਾ।
ਤੇ ਗੰਨੇ ਤੋਂ ਕਿਹੜਾ ਸ਼ਰਾਬ ਨਹੀਂ ਬਣਦੀ ਗੀ, ਠੇਕਾ ਖੁੱਲਿਆ ਹੋਇਆ ਹੈਗਾ। ਹੁਣ ਗੱਲ ਕੀ ਹੈਗੀ ਆ, ਦੇਖੋ ਯਾਰ, ਆਪਾਂ ਸੌਖੇ ਬੰਦੇ ਹੈਗੇ ਆ, ਸਾਰਾ ਕੁਝ ਸੋਹਣੀ ਜ਼ਿੰਦਗੀ ਜਿਉਂਦੇ ਆ, ਵੀ ਆਪਾਂ ਆਪਾਂ ਮਤਲਬ ਲੋਕਾਂ ਨੂੰ ਤਾਂ ਕਹਿੰਦੇ ਆ ਵੀ ਯਾਰ ਆਪਾਂ ਜ਼ਿੰਦਗੀ ਸੌਖੀ ਕਰੀਏ, ਤੇ ਹੁਣ ਆਹ ਚੀਜ਼ ਵੀ ਇਹਨੂੰ ਨਸ਼ੇ 'ਚ ਕਨਵਰਟ ਕਰਕੇ ਜਾਂ ਕੁਛ ਅੱਕੇ ਆਪਦੀ ਜ਼ਿੰਦਗੀ ਖਰਾਬ ਕਰ ਲਾਂਗੇ ਯਾਰ।
ਹੂੰ। ਤੇ ਬਰਾੜ ਸਾਹਿਬ, ਤੁਹਾਨੂੰ ਮੈਸੇਜ ਆ ਰਿਹਾ ਵੀ
ਪੰਜਾਹ ਸਾਲਾਂ ਦੇ ਵਿੱਚ ਆਪਾਂ ਆਪਦੀ ਇਮੇਜ ਬਣਾਈ ਆ, ਮਤਲਬ ਪੰਜਾਹ ਸਾਲ ਦੀ ਉਮਰ ਤੱਕ ਪਹੁੰਚਦੇ ਤਾਂ ਅਸੀਂ ਇੱਕ ਛੋਟੀ ਜੀ ਗੱਲ ਤੇ ਖਰਾਬ ਕਰ ਲਾਂਗੇ?
ਹੂੰ ਹੂੰ। ਵੀ ਹਾਂ।
ਧੀਆਂ ਦਾ ਪਿਓ ਆ ਮੈਂ ਬਾਈ, ਠੀਕ ਆ ਨਾ?
ਬਿਲਕੁਲ।
ਕੋਈ ਇਹੋ ਜਿਹਾ ਕੰਮ ਨਹੀਂ ਅਸੀਂ ਕਰਾਂਗੇ ਵੀ ਜਿਹੜਾ ਕੱਲ ਨੂੰ ਸਾਡੀ ਮਤਲਬ ਵੀ ਮੇਰੀਆਂ ਧੀਆਂ ਮੈਨੂੰ ਜੇਲ੍ਹ 'ਚ ਮਿਲਣ ਆਉਣ ਜਾਂ ਕਿਤੇ।
ਹੂੰ ਹੂੰ।
ਅਸੀਂ ਕੀ ਕਰਦੇ ਹੈਗੇ ਆ ਨਾ, ਪੰਜ ਮਿੰਟ 'ਚ ਸਰਟੀਫਿਕੇਟ ਦੇ ਦਿੰਨੇ ਆ, ਠੀਕ ਹੈ?
ਬਿਲਕੁਲ। ਹੂੰ
ਜੇ ਕੋਈ ਚੀਜ਼ ਚੰਗੀ ਲੱਗੇ, ਹਾਂ ਚੰਗੀ, ਦੇਖੋ ਜ਼ਰੂਰੀ ਨਹੀਂ ਗਾ ਮੈਂ ਮੇਰੇ ਸਾਰੇ ਗੁਣ ਚੰਗੇ ਹੋਣ, ਠੀਕ ਹੈ?
ਹੂੰ ਹੂੰ।
ਮੈਂ ਤਾਂ ਆਪਦੀ ਇੱਕ ਜ਼ਿੰਦਗੀ ਜਿਉਣ ਦਾ ਜ਼ਰੀਆ ਲੱਭਿਆਗਾ। ਜਿਹੜੇ ਕਈ ਬੰਦੇ ਡਿਸਾਈਡ ਨਹੀਂ ਕਰ ਪਾਉਂਦੇਗੇ, ਉਹ ਦੇਖ ਕੇ ਡਿਸਾਈਡ ਕਰ ਲੈਂਦੇ, ਯਾਰ ਜੇ ਇਹਨੇ ਕਰ ਲਿਆ ਤਾਂ ਮੈਂ ਵੀ ਕਰ ਲਾਂ।
ਹੂੰ ਹੂੰ।
ਮੈਂ ਵੀ ਕਿਸੇ ਨੂੰ ਦੇਖ ਕੇ ਤਬਦੀਲ ਹੋਇਆਗਾ, ਮੈਂ ਕੋਈ ਐ ਨਹੀਂ ਮੈਨੂੰ ਉੱਪਰੋਂ ਗਿਆਨ ਹੋਇਆ ਤੇ ਮੈਂ ਕਰ ਗਿਆ।
ਬਿਲ
ਮੈਂ ਵੀ ਸੋਸ਼ਲ ਮੀਡੀਆ ਰਾਹੀਂ ਦੇਖਿਆ, ਕਾਫੀ ਦੇਰ ਦੇਖਦਾ ਰਿਹਾ, ਕਰਦਾ ਰਿਹਾ, ਤਬਦੀਲੀ ਲਿਆਂਦੀ।
ਹੂੰ ਹੂੰ।
ਤਬਦੀਲੀ ਤੋਂ ਬਾਅਦ ਹੋ ਗਿਆ ਵੀ ਹੁਣ।
ਹੁਣ ਅਸੀਂ ਆਪਣੇ ਆਪ 'ਚ ਚੇਂਜ ਕਾਫੀ ਹੱਦ ਤੱਕ ਲਿਆਂਦੀ, ਤੇ ਹੁਣ ਇਹ ਮਤਲਬ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਭੈਣ ਭਰਾ ਬਦਲਣਾ ਚਾਹੁੰਦੇ ਨੇ ਵੀ ਵੀ ਭਾਈ ਤੁਸੀਂ ਬਦਲ ਸਕਦੇ ਹੋ ਆਪਣੀ ਲਾਈਫ ਨੂੰ, ਜਿਉਵੋ, ਜ਼ਿੰਦਗੀ ਤੁਹਾਡੀ ਆ, ਕਿਸੇ ਦੀ ਨਹੀਂ, ਸੌਖੀ ਕਰੋ ਇਹ।
ਹੂੰ ਹੂੰ
ਹੁਣ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਤੁਸੀਂ ਇੱਥੇ ਜਿੱਥੇ ਆਏ ਆ, ਅਸੀਂ ਤਾਂ ਦੂਜੀ ਵਾਰ ਆਏ ਆ, ਵੀ ਘਰਾਂ ਦੇ ਕੰਧਾਂ ਹੈ ਨਹੀਂ, ਗੇਟ ਹੈ ਨਹੀਂ ਗੇ। ਹੂੰ ਦੂਜੀ ਗੱਲ ਆ, ਰਾਤ ਆਪਾਂ ਸੁੱਤੇ ਸੀ, ਜਾਲੀ ਵਾਲਾ ਦਰਵਾਜ਼ਾ ਨਹੀਂ ਸੀ, ਮੱਛਰ ਹੈ ਨਹੀਂਗਾ ਇੱਥੇ, ਚਿੜੀਆਂ ਛੋਟੀਆਂ ਦੇਖਿਓ ਤੁਰੀਆਂ ਫਿਰਦੀਆਂ ਨੇ, ਵੀ ਹਰੇਕ ਥਾਂ ਤੇ ਇੱਥੇ
ਹੂੰ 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 ਹੂੰ
ਦਸ ਵਜੇ ਤੱਕ ਬੱਚੇ ਖੇਡ ਰਹੇ ਸੀ।
ਦਸ ਹਾਂ
ਗਿਆਰਾਂ ਤੁਸੀਂ ਸਾਰੇ
ਗਿਆਰਾਂ ਗਿਆਰਾਂ ਗਿਆਰਾਂ।
ਰਾਤ
ਸੌਂ ਗਏ ਸੀ ਰਾਤ ਸਾਢੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਮੈਂ।
ग्यारह बजे तक सोए थे।
ਆਪਣੇ ਬਾਬੂ ਭਾਈ ਦਾ, ਆਪਾਂ ਜਿਵੇਂ ਆਪਾਂ ਆਏ ਆ, ਇਸੇ ਨਾਲ ਨਾ ਪਰਿਵਾਰ ਵੀ ਕੱਲ ਆਇਆ ਹੋਇਆ ਸੀ ਛੁੱਟੀ ਕਰਕੇ ਸਾਰਾ, ਤੇ ਸਾਰਾ ਇਹ ਮਹਿਸੂਸ ਹੀ ਨਹੀਂ ਹੋ ਰਿਹਾ ਸੀਗਾ ਵੀ ਅਸੀਂ ਉੱਪਰੇ ਬੰਦੇ ਆ, ਇੱਕ ਪਰਿਵਾਰ ਵਾਂਗੂ ਬੈਠ ਕੇ ਇਕੱਠੇ ਰੋਟੀ ਖਾਧੀ ਹੈ, ਮਤਲਬ ਉਹ ਪਤਾ ਹੀ ਨਹੀਂ ਲੱਗਾ ਕਿਵੇਂ ਐਡਜਸਟ ਜੇ ਮਰਜ਼ੀ ਵੀ ਕਰ ਗਏ।
ਬਿਲਕੁਲ। ਤੇ ਦੋਸਤੋ, ਸਭ ਤੋਂ ਵੱਡੀ ਗੱਲ ਆ ਵੀ ਜੇ ਪੰਜਾਬ ਵਾਲੇ ਮਤਲਬ ਕਿ ਗਲਤ ਹੋਣ ਜਾਂ ਬਰਾੜ ਸਾਹਿਬ ਗਲਤ ਹੋਣ ਜਾਂ ਮੈਂ ਗਲਤ ਹੋਵਾਂ ਜਾਂ ਕੁਲਜੀਤ ਬਾਈ ਗਲਤ ਹੋਵੇ, ਤੇ ਕੋਈ ਘਰ ਦੇ ਬਾਰ ਮੂਹਰੋਂ ਨਹੀਂ ਟੱਪਣ ਦਿੰਦਾ। ਤੇ ਪ੍ਰਮਾਤਮਾ ਦੀ ਕਿਰਪਾ ਜਾਂ ਤੁਹਾਡਾ ਪਿਆਰ ਆ ਦੋਸਤੋ,
ਤੇ ਪਰਿਵਾਰ 'ਚ ਸਾਰੇ ਬੈਠ ਕੇ ਰੋਟੀ ਇਕੱਠੇ ਖਾਧੀ ਆ।
ਤੁਹਾਡਾ ਪਿਆਰ ਆ ਜਾਂ ਪ੍ਰਮਾਤਮਾ ਦੀ ਕਿਰਪਾ, ਜਿਹੜੇ ਘਰ ਦਰਬਾਰ 'ਚ ਵੜ ਜੀਏ ਉਹੀ ਮਤਲਬ ਕਿ ਅੱਗੋਂ ਗੱਲ ਨਾਲ ਲਾਉਂਦਾ।
ਹਾਂ,
ਤੇ ਜੇ ਨਸ਼ੇ ਨੁਸ਼ੇ ਵਾਲਾ ਟੌਪਿਕ ਦੋਸਤੋ, ਮਤਲਬ ਕਿ ਇਹ ਸਿਰਫ ਅਸੀਂ ਵੀਡੀਓ ਬਣਾਈ ਆ, ਫਸਲ ਦਿਖਾਈ ਆ ਵੀ ਇੰਨੀ ਆਮਦਨ ਹੋ ਸਕਦੀ ਆ।
ਇਹ ਬਾਈ ਇਹ ਫਸ ਇਹ ਇਮਾਨਦਾਰੀ ਦਿਖਾਈ ਆ, ਸੜਕ ਦੇ ਨਾਲ ਫਸਲ ਬੀਜੀ ਹੋਈ ਆ, ਠੀਕ ਹੈ, ਤੇ ਕੋਈ ਚੋਰੀ ਚਕਾਰੀ ਨਹੀਂ ਗੀ, ਠੀਕ ਹੈ ਨਾ।
ਬਿਲਕੁਲ। ਹੂੰ ਕੋਈ ਚੋਰੀ ਚਕਾਰੀ ਨਹੀਂ। ਬਿਲਕੁਲ।
ਵੀ ਯਾਰ ਮਤਲਬ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਨਹੀਂ ਹੈਗਾ ਬਰਾੜਾ ਤੂੰ ਵੀ ਲੱਗ ਗਿਆ।
ਹੂੰ।
ਚਲੋ ਬਾਈ ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ।